ਕ੍ਰਿਕਟ ਦੇ ਕੁਝ ਖਿਡਾਰੀਆਂ ਵੱਲੋਂ ਦਿਵਿਆਂਗਾਂ ਦਾ ਮਜ਼ਾਕ ਉਡਾਉਣ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਸਰਕਟ ਹਾਊਸ ਦੇ ਨੇੜੇ ਕੀਤਾ ਗਿਆ ਪ੍ਰਦਰਸ਼ਨ ਅਤੇ ਏਡੀਸੀ ਜਨਰਲ ਨੂੰ ਦਿੱਤਾ ਗਿਆ ਮੰਗ ਪੱਤਰ। ਸ਼ੁੱਕਰਵਾਰ ਨੂੰ ਸਾਢੇ ਦਸ ਵਜੇ ਦੇ ਲਗਭਗ ਆਗੂਆਂ ਨੇ ਬੋਲਦਿਆਂ ਕਿਹਾ ਕਿ ਜੋ ਕ੍ਰਿਕਟ ਦੇ ਕੁਝ ਖਿਡਾਰੀਆਂ ਵੱਲੋਂ ਦਿਵਿਆਂਗਾਂ ਦਾ ਮਜ਼ਾਕ ਉਡਾਇਆ ਗਿਆ ਹੈ, ਉਹ ਬਿਲਕੁਲ ਗਲਤ ਹੈ। ਉਨ- ਉਹ ਇੱਕ ਸੈਲੀਬ੍ਰਿਟੀ ਹਨ ਤੇ ਉਸ ਨੂੰ ਦੇਖ ਕੇ ਉਸ ਤੋਂ ਬਾਅਦ ਮ- ਆਪਣੇ ਬੱਚੇ ਵੀ ਉਹਨਾਂ ਦਾ ਮਜ਼ਾਕ ਉਡਾਉਣਗੇ। ਇਸ ਨੂੰ ਲੈ ਕੇ ਉਹਨਾਂ ਤੇ ਮ, ਆਪਣਾ ਇਹਨਾਂ ਵੱਲੋਂ ਕਾਰਵਾਈ ਦੀ ਮੰਗ ਕੀਤੀ ਅਤੇ ਇਹਨਾਂ ਕਿਹਾ ਕਿ ਉਹਨਾਂ ਨੂੰ ਜੁਰਮਾਨਾ ਕੀਤਾ ਜਾਵੇ ਤੇ ਜਿਹੜਾ ਉਹ ਜੁਰਮਾਨਾ ਉਹਨਾਂ ਤੋਂ ਵਸੂਲਿਆ ਜਾਣਾ ਹੈ, ਉਹ ਦਿਵਿਆਂਗਾਂ ਦੇ ਵਿੱਚ ਵੰਡਿਆ ਜਾਵੇ। ਇਸ ਨੂੰ ਲੈ ਕੇ ਏਡੀਸੀ ਜਨਰਲ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਇਹਨਾਂ ਦਾ ਮੰਗ ਪੱਤਰ ਲਿਆ ਗਿਆ ਤੇ ਏਡੀਸੀ ਜਨਰਲ ਨੇ ਬੋਲਦਿਆਂ ਕਿਹਾ ਕਿ ਇਹਨਾਂ ਦਾ ਜਿਹੜਾ ਮੰਗ ਪੱਤਰ ਹੈ, ਉਹ ਉਹਨਾਂ ਵੱਲੋਂ ਡੀਸੀ ਸਾਹਿਬ ਨੂੰ ਪਹੁੰਚਾ ਦਿੱਤਾ ਜਾਵੇਗਾ ਤੇ ਜੋ ਵੀ ਬਣਦੀ ਕਾਰਵਾਈ ਹੈ, ਉਸ ਤੋਂ ਬਾਅਦ ਹੋ ਜਾਵੇਗੀ। ਦੇਖ ਲਓ ਤਸਵੀਰਾਂ ਇਸ ਨੂੰ ਦਿਖਾ ਰਿਹਾ ਬਠਿੰਡਾ ਦੇ ਸਰਕਟ ਹਾਊਸ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਦਿਵਿਆਂਗਾਂ ਵੱਲੋਂ ਅੱਜ ਕ੍ਰਿਕਟ ਦੇ ਕੁਝ ਖਿਡਾਰੀਆਂ ਵੱਲੋਂ ਇਹਨਾਂ ਦਾ ਮਜ਼ਾਕ ਉਡਾਉਣ ਨੂੰ ਲੈ ਕੇ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਸਰ, ਮੇਰਾ ਨਾਮ ਲੱਖਾ ਸਿੰਘ ਸੰਗਤ ਸਰ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ ਸੂਬਾ ਪ੍ਰਧਾਨ ਸਰ। ਔਰ ਜਿਹੜੀਆਂ ਸਾਡੀਆਂ ਦੋਨੋਂ ਜਥੇਬੰਦੀਆਂ, ਫਿਜ਼ੀਕਲ ਹੈਂਡੀਕੈਪਡ ਔਰ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ, ਅੱਜ ਸਾਂਝੇ ਮੋਰਚੇ ਤੇ ਇਕੱਠੀਆਂ ਹੋਈਆਂ ਔਰ ਆਖਰ ਨੂੰ ਅਸੀਂ ਹੈ ਹੀ ਦਿਵਿਆਂਗ ਭੈਣ ਭਰਾ ਹੈ। ਜਥੇਬੰਦੀਆਂ ਭਾਵੇਂ ਅਲੱਗ-ਅਲੱਗ ਹੈ, ਬਟ ਜਿਹੜਾ ਸਾਡਾ ਮੁੱਦਾ ਇੱਕੋ ਹੀ ਹੈ, ਹਮੇਸ਼ਾ ਮੰਗਾਂ ਇੱਕੋ ਹੀ ਰਹਿੰਦੀਆਂ। ਔਰ ਅੱਜ ਜਿਹੜਾ ਸਾਡੇ ਦਿਲਾਂ ਨੂੰ ਠੇਸ ਜਿਹੜੀ ਲੱਗੀ ਹੈ, ਜੋ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇਹਨਾਂ ਦੀ ਲੈ- ਦਾ ਲੈਜੈਂਡ ਜਿਹੜੀ ਸਾਬਕਾ ਕ੍ਰਿਕਟਰ ਜਿਹੜੀ ਹੈਗਾ ਕੰਪੀਟੀਸ਼ਨ ਹੋਇਆ ਸੀਗਾ, ਮੈਚ ਹੋਇਆ ਸੀਗਾ ਇੰਟਰਨੈਸ਼ਨਲ, ਉਹ ਜਿੱਤ ਤੋਂ ਬਾਅਦ ਸਾਬਕਾ ਖਿਡਾਰੀ ਨੇ ਜਿਹੜੇ ਹਰਭਜਨ ਸਿੰਘ ਭੱਜੀ ਔਰ ਸੰਸਦ ਵੀ ਨੇ ਪੰਜਾਬ ਦੇ, ਔਰ ਜਿਹੜਾ ਹੈਗਾ ਯੁਵਰਾਜ ਸਿੰਘ, ਉਹ ਵੀ ਸਾਬਕਾ ਖਿਡਾਰੀ ਨੇ, ਔਰ ਸੁਰੇਸ਼ ਰੈਨਾ, ਉਹ ਵੀ ਸਾਬਕਾ ਖਿਡਾਰੀ ਹੈ, ਇੱਕ ਉਹਨਾਂ ਦਾ ਚੌਥਾ ਸਾਥੀ ਹੈ, ਉਹ ਵੀ ਸਾਬਕਾ ਖਿਡਾਰੀ ਹੈ। ਇਹਨਾਂ ਚਾਰਾਂ ਕੰਨੀਓਂ ਜਿਹੜਾ ਜਿੱਤਣ ਤੋਂ ਬਾਅਦ ਜਸ਼ਨ ਮਨਾਇਆ ਗਿਆ ਔਰ ਇਸ ਜਸ਼ਨ ਦੇ ਵਿੱਚ ਦਿਵਿਆਂਗਾਂ ਦੀ ਨਕਲ ਉਤਾਰ ਕੇ ਉਵੇਂ ਜਿਵੇਂ ਕੋਈ ਲੰਗੜਾ ਕੇ ਚੱਲਦੇ ਆ, ਉਹਨਾਂ ਵਾਂਗੂ ਜਿਹੜਾ ਹੈਗਾ ਲੰਗੜਾ ਕੇ ਉਹਨਾਂ ਦੀ ਐਕਟਿੰਗ ਕਰਕੇ ਨੱਚ ਕੁੱਦ ਕੇ ਜਿਹੜਾ ਉਹ ਜਸ਼ਨ ਮਨਾਇਆ ਗਿਆ। ਕੋਈ ਵਿੰਗਾ ਟੇਢਾ ਹੋ ਕੇ ਨੱਚ ਰਿਹਾ ਇਹਨਾਂ ਖਿਡਾਰੀਆਂ ਤੋਂ, ਕੋਈ ਕਿਵੇਂ ਤੁਰ ਰਿਹਾ ਹੈ, ਉਹਨਾਂ ਦੀ ਨਕਲ ਰਾ- ਉਤਾਰ ਕੇ ਉਹਨਾਂ ਨੂੰ ਜਿਹੜਾ ਜਲੀਲ ਕੀਤਾ ਗਿਆ, ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਔਰ ਇਹ ਬਰਦਾਸ਼ਤ ਨਹੀਂ ਹੋਊਗਾ। ਪੂਰੇ ਅੰਗਹੀਣ ਵਰਗ ਦੇ ਵਿੱਚ ਜਿਹੜਾ ਹੈਗਾ ਉਹ ਭਾਰੀ ਰੋਸ ਹੈ ਔਰ ਦੋਨੋਂ ਜਥੇਬੰਦੀਆਂ, ਫਿਜ਼ੀਕਲ ਹੈਂਡੀਕੈਪਟ ਔਰ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ, ਅੱਜ ਇਕੱਠੀਆਂ ਹੋਈਆਂ ਔਰ ਇਸ ਮੰਗ ਦੇ ਉੱਤੇ ਇਕੱਠੀਆਂ ਹੋਈਆਂ। ਡੀ ਸਾਹਿਬ ਨੂੰ ਜਿਹੜਾ ਹੈਗਾ ਰੋਸ ਮਾਰਚ ਕੱਢ ਕੇ ਡੀ ਸਾਹਿਬ ਨੂੰ ਸ਼ਿਕਾਇਤ ਪੱਤਰ ਦੇਣਾ ਅੱਜ, ਤਾਂ ਕਿ ਇਹਨਾਂ ਜਿਹੜਾ ਹੈਗਾ ਦੋਸ਼ੀਆਂ ਤੇ, ਜਿਹੜੇ ਕ੍ਰਿਕਟ ਖਿਡਾਰੀ ਨੇ, ਉਹਨਾਂ ਤੇ ਕਾਰਵਾਈ ਹੋ ਸਕੇ।
ਉਹਨਾਂ ਵੱਲੋਂ ਮਾਫੀ ਵੀ ਮੰਗ ਲਈ ਗਈ ਹੈ, ਕੀ ਕਹਿਣਾ ਚਾਹੁੰਦੇ?
ਮਾਫੀ ਦਾ ਖੈਰ ਕੋਈ ਵੀ ਜਿਹੜਾ ਹੈਗਾ ਪੱਕਾ ਪੁਖਤਾ ਪ੍ਰੂਫ ਨਹੀਂ ਹੈ। ਇੱਕ ਸੋਸ਼ਲ ਮੀਡੀਆ ਤੇ ਲਿਖ ਕੇ ਪਾ ਦਿੱਤਾ ਗਿਆ, ਉਹ ਇਹ ਨਹੀਂ ਪਤਾ ਵੀ ਇਹਨਾਂ ਕਿੰਨੇ ਪਾਇਆ ਜਾਂ ਕਿਵੇਂ ਵੀ ਹੈ। ਸੋਸ਼ਲ ਮੀਡੀਆ ਤੇ ਇਹਨਾਂ ਕੰਨੀਓਂ ਜਿਹੜੀ ਪੋਸਟ ਹੈ, ਉਹ ਡਿਲੀਟ ਕਰ ਦਿੱਤੀ ਗਈ ਹੈ, ਜਿਹੜੀ ਇਹਨਾਂ ਨੇ ਵਾਇਰਲ ਕੀਤੀ ਸੀ ਹਰਭਜਨ ਸਿੰਘ ਭੱਜੀ ਦੀ, ਜਿਹੜੀ ਇੰਸਟਾਗ੍ਰਾਮ ਤੇ ਆਈ ਸੀਗੀ। ਔਰ ਇਹ ਸਾਰਿਆਂ ਕੋਲ ਜਿਹੜੀ ਵੀਡੀਓ ਸੇਵ ਹੋ ਚੁੱਕੀ ਹੈ, ਸਭ ਕੋਲੇ ਸਬੂਤ ਨੇ। ਇਹਨਾਂ ਦੀ ਜਿਹੜੀ ਕਰਤੂਤ ਆ, ਸਾਰਾ ਬੱਚੇ ਬੱਚੇ ਕੋਲੇ ਹੈ। ਕੱਲ ਨੂੰ ਇਹਨਾਂ ਦੀ ਇਸ ਕਰਤੂਤ ਨਾਲ ਦਿਵਿਆਂਗਾਂ ਦਾ ਮਜ਼ਾਕ ਜਿਹੜਾ ਉਹ ਬੱਚੇ ਵੀ ਉਡਾਉਣਗੇ, ਕਿਉਂਕਿ ਸੈਲੀਬ੍ਰਿਟੀ ਹੈ, ਚੰਗੇ ਜਿਹੜੇ ਹੈਗੇ ਆ, ਇਹਨਾਂ ਨੇ ਨਾਮ ਖੱਟੇ ਆ, ਸ਼ੋਹਰਤ ਮਿਲੀ ਇਹਨਾਂ ਨੂੰ ਲੋਕਾਂ ਪ੍ਰਤੀ, ਲੋਕਾਂ ਨੇ ਸ਼ੋਹਰਤ ਦਿੱਤੀ ਔਰ ਇਹਨਾਂ ਦੇ ਸ਼ੋਹਰਤ ਦਾ ਨਸ਼ਾ ਇਸ ਕਦਰ ਸਵਾਰ ਹੋਇਆ ਕਿ ਇਹਨਾਂ ਨੇ ਜਿਹੜਾ ਹੈਗਾ ਦਿਵਿਆਂਗਾਂ ਦਾ ਮਜ਼ਾਕ ਉਡਾਇਆ, ਇੱਕ ਨੱਚ ਕੁੱਦ ਕੇ ਉਹਨਾਂ ਨੂੰ ਲੰਗੜਾ ਕੇ ਚੱਲੇ ਆ ਔਰ ਉਹ ਵੀਡੀਓ ਇੰਨੀ ਵਾਇਰਲ ਹੋਈ ਹੈ, ਬੱਚੇ ਬੱਚੇ ਕੋਲੇ ਪਹੁੰਚੀ ਹੈ ਔਰ ਕੱਲ ਨੂੰ ਇਹ ਬੱਚੇ ਵੀ ਸਾਡਾ ਮਜ਼ਾਕ ਉਡਾਉਣਗੇ।
ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਹੈਗਾ ਦੋ ਹਜ਼ਾਰ ਸੋਲਾਂ, ਜਿਹੜਾ ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਦਿਵਿਆਂਗਾਂ ਦਾ ਐਕਟ ਪਾਸ ਹੋਇਆ ਸੀ, ਉਹਦੇ ਆਧਾਰ ਤੇ ਇਹਨਾਂ ਦੀ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ ਔਰ ਜਿਹੜਾ ਹੈਗਾ ਅੱਗੇ ਤੋਂ ਤਾਂ ਕਿ ਜਿਹੜਾ ਕੋਈ ਸੈਲੀਬ੍ਰਿਟੀ ਉਹ ਦਿਵਿਆਂਗਾਂ ਦਾ ਮਜ਼ਾਕ ਨਾ ਉਡਾ ਸਕੇ।
ਮੰਗ ਕੀ ਹੈ? ਕੀ ਕਾਰਵਾਈ ਚਾਹੁੰਦੇ ਹੋ?
ਮੰਗ ਅਸੀਂ ਇਹਨਾਂ ਤੇ ਕਾਰਵਾਈ ਹੋਵੇ, ਇਹਨਾਂ ਤੇ ਜੁਰਮਾਨਾ ਹੋਵੇ। ਜਿਹੜਾ ਇਹਨਾਂ ਤੇ ਜੁਰਮਾਨਾ ਹੈ ਦੋ ਹਜ਼ਾਰ ਸੋਲਾਂ ਦੇ ਆਧਾਰ ਤੇ, ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਐਕਟ ਪਾਸ ਹੋਇਆ ਸੀ, ਉਹਦੇ ਵਿੱਚ ਸਾਫ਼ ਤੌਰ ਤੇ ਹਦਾਇਤਾਂ ਨੇ ਕਿ ਕੋਈ ਵੀ ਦਿਵਿਆਂਗਾਂ ਦਾ ਜਿਹੜਾ ਹੈਗਾ ਮਜ਼ਾਕ ਨਹੀਂ ਉਡਾ ਸਕਦਾ, ਉਹਨਾਂ ਦੀ ਰੀਸ ਕਰਕੇ ਉਹਨਾਂ ਨੂੰ ਜਲੀਲ ਨਹੀਂ ਕਰ ਸਕਦਾ, ਉਹਨਾਂ ਦੀ ਜਿਹੜੀ ਭਾਵਨਾਵਾਂ ਨੂੰ ਉਹਨਾਂ ਨੂੰ ਜਿਹੜਾ ਹੈਗਾ ਅਹ, ਠੇਸ ਨਹੀਂ ਪਹੁੰਚਾ ਸਕਦਾ। ਅਸੀਂ ਇਹੀ ਮੰਗ ਕਰਦੇ ਹਾਂ ਕਿ ਇਸ ਕਾਨੂੰਨ ਦੇ ਆਧਾਰ ਤੇ ਜਿਹੜਾ ਦਿਵਿਆਂਗਾਂ ਵਾਸਤੇ ਕਾਨੂੰਨ ਬਣਿਆ ਹੈ, ਉਹਦੇ ਆਧਾਰ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਤੇ ਜੁਰਮਾਨਾ ਕੀਤਾ ਜਾਵੇ ਇਹਨਾਂ ਨੂੰ ਔਰ ਉਸ ਜੁਰਮਾਨੇ ਨੂੰ ਜਿਹੜਾ ਦਿਵਿਆਂਗਾਂ ਦੀ ਭਲਾਈ ਵਾਸਤੇ ਉਹ ਅਹ, ਵਰਤਿਆ ਜਾਵੇ।
ਸੀ ਤੁਸੀਂ ਆ ਕੇ ਇਹਨਾਂ ਨੂੰ ਮਿਲੇ ਹੋ, ਕਿਸ ਤਰ੍ਹਾਂ ਦੀ ਇਹਨਾਂ ਦੀ ਪ੍ਰੋਬਲਮ ਸੀਗੀ? ਬੈਠੇ ਨੇ ਰੋਡ।
ਮਾਮਲਾ ਤਾਂ ਸਾਡੀ ਜਿਹੜੀ ਮਤਲਬ ਯੂਨੀਅਨ ਵੱਲੋਂ ਹੈਗੀ ਹੈ ਦਿਵਿਆਂਗ, ਉਹਨਾਂ ਨੇ ਮੇਰੇ ਧਿਆਨ ਚ ਲਿਆਂਦਾ ਹੈਗਾ ਕਿ ਸਾਡੇ ਸਾਬਕਾ ਖਿ- ਖਿਡਾਰੀ ਹਰਭਜਨ ਸਿੰਘ ਵੱਲੋਂ ਕੋਈ ਇਹਨਾਂ ਦੀ ਨਕਲ ਉਤਾਰੀ ਗਈ ਹੈ, ਜਿਹੜੀ ਦੋ ਹਜ਼ਾਰ ਸੋਲਾਂ ਦੇ ਐਕਟ ਦੀ ਉਲੰਘਣਾ ਅ, ਅਵਗਿਆ ਹੈਗੀ ਹੈ, ਤੇ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਸਰਕਾਰ ਤੱਕ ਸਾਡੀ ਮੰਗ ਪਹੁੰਚਾ ਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਹ ਮੰਗ ਪੱਤਰ ਤਾਂ ਮੈਂ ਡੀ ਸਾਹਿਬ ਨੂੰ ਦੇ ਦਾਂਗਾ ਤੇ ਉਸ ਤੋਂ ਅੱਗੇ ਫਾਰਵਰਡ ਕਰਨਗੇ ਕਾਰਵਾਈ।